ਸਾਨੂੰ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਨੇ ਖੇਡਾਂ ਵਤਨ ਪੰਜਾਬ ਦੀਆਂ ਇਸ ਕਰਕੇ ਨਹੀਂ ਕਰਵਾਈਆਂ ਕਿਉਂਕਿ ਜੇਕਰ ਉਹ ਖੇਡਾਂ ਕਰਵਾ ਲੈਂਦੇ ਤਾਂ ਸਾਰੇ ਦੇ ਸਾਰੇ ਮੈਡਲ ਆਮ ਆਦਮੀ ਪਾਰਟੀ ਵਾਲਿਆਂ ਨੇ ਜਿੱਤ ਜਾਣੇ ਸੀ। ਉਹ ਕਿਉਂ? ਕਿਉਂਕਿ ਤੁਸੀਂ ਕੱਲ੍ਹ ਦੀ ਆ ਵੀਡੀਓ ਦੇਖ ਹੀ ਰਹੇ ਹੋ, ਜਿਹਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਹੀ ਬੰਦਾ ਇੱਕ ਬੀਬੀ ਤੋਂ ਕਾਗਜ਼ ਖੋਹ ਕੇ ਭੱਜ ਜਾਂਦਾ ਹੈ ਤੇ ਉਸ ਤੋਂ ਬਾਅਦ ਡਾਹ ਨਹੀਂ ਦਿੰਦਾ। ਬਥੇਰੇ ਪੱਤਰਕਾਰ ਵੀ ਜਾਂਦੇ, ਉਹਦੀ ਤਸਵੀਰ, ਉਹਦੀ ਸ਼ਕਲ ਵੀ ਦਿਖਾ ਦਿੰਦੇ ਆ। ਤਾਂ ਇਹ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵਾਲੇ ਕੱਲ੍ਹ ਕਾਗਜ਼ ਖੋਹ ਖੋਹ ਭੱਜਦੇ ਸੀ, ਤਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਰੇਸਾਂ ਵਿੱਚ ਸਾਰੇ ਮੈਡਲ ਇਹਨਾਂ ਨੇ ਜਿੱਤ ਜਾਣੇ ਸੀ। ਤੇ ਨਾਲ ਹੀ ਹੁਣ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਜਿਹੜਾ ਵਿਅਕਤੀ ਕੱਲ੍ਹ ਕਾਗਜ਼ ਖੋਹ ਕੇ ਭੱਜਿਆ, ਉਹ MLA ਗੁਰਲਾਲ ਘਨੌਰ ਦਾ ਕਰੀਬੀ ਹੈ। ਆ ਤੁਸੀਂ ਫੋਟੋ ਦੇਖ ਰਹੇ ਹੋ, ਬਿਲਕੁਲ MLA ਸਾਹਿਬ ਨਾਲ ਜੱਫੀ, ਇੱਕ ਨਹੀਂ ਤਿੰਨ ਫੋਟੋਆਂ, ਜਿਹਦੇ ਵਿੱਚ ਉਹ ਦੋ ਫੋਟੋਆਂ ਜਿਹਦੇ ਚੋਂ MLA ਸਾਹਿਬ ਨਾਲ ਤੇ ਇੱਕ ਫੋਟੋ ਦੇ ਵਿੱਚ ਉਹ ਅਫਸਰਾਂ ਦੇ ਨਾਲ ਖੜਾ ਦਿਖਾਈ ਦੇ ਰਿਹਾ। ਤਾਂ ਹੁਣ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਕੱਲ੍ਹ ਜੋ ਕਾਗਜ਼ ਖੋਹੇ ਗਏ ਆ ਉਹ MLA ਗੁਰਲਾਲ ਘਨੌਰ ਦੀ ਸ਼ਹਿ ਤੇ ਖੋਹੇ ਗਏ ਆ। ਹਾਲਾਂਕਿ MLA ਸਾਹਿਬ ਟਰਾਲੀਆਂ ਵਾਲੇ ਮਾਮਲੇ ਦੇ ਵਿੱਚ ਵੀ ਇਹ ਕਹਿੰਦੇ ਸੀ ਕਿ ਮੇਰੇ ਤੇ ਜੋ ਇਲਜ਼ਾਮ ਹੈ ਉਹ ਝੂਠੇ ਹੈ। ਅਸੀਂ ਨਹੀਂ ਕਹਿੰਦੇ ਕਿ ਟਰਾਲੀਆਂ ਉਹਨਾਂ ਨੇ ਚੋਰੀਆਂ ਚੋਰੀ ਕੀਤੀਆਂ ਹੋਣਗੀਆਂ, ਪਰ ਇੱਕ ਗੱਲ ਕਨਫਰਮ ਹੈ ਕਿ ਕੱਲ੍ਹ ਕਾਗਜ਼ ਜ਼ਰੂਰ ਇਹਨਾਂ ਦੇ MLA ਦੇ ਬੰਦਿਆਂ ਨੇ ਚੋਰੀ ਕੀਤੀ ਹੈ, ਧੱਕੇ ਨਾਲ ਖੋਹ ਕੇ ਲਗਾਏ ਹੈ। ਇਹ ਵੀ ਹੋ ਸਕਦਾ ਹੈ ਕਿ ਇਹ ਕੱਲ੍ਹ ਨੂੰ ਇਹ ਕਹਿ ਦੇਣ ਕਿ ਇਹ ਫੋਟੋ AI ਨਾਲ ਬਣਾਈ ਗਈ ਹੈ, ਜ਼ਮਾਨਾ AI ਦਾ ਹੈ, ਇਹ ਵੀ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਵਿਧਾਇਕ ਸਾਹਿਬ ਦੇ ਕਰੀਬੀ ਹੈ ਤੇ ਜਿਸ ਤਰੀਕੇ ਨਾਲ ਕੱਲ੍ਹ ਕਾਗਜ਼ ਖੋਹੇ ਹੈ, ਤੇ ਉਦੋਂ ਅੱਗੇ ਜਿਹੜੀ ਇੱਕ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਆਡੀਓ ਵਾਇਰਲ ਕੀਤੀ ਉਹ AI ਨਾਲ ਬਣੀ ਹੈ, ਇਹ ਸਾਰਾ ਕੁਝ ਆਪਸ 'ਚ ਮੈਚ ਹੁੰਦਾ। ਜਿਸ ਤਰੀਕੇ ਨਾਲ ਉਹਨਾਂ ਨੇ ਘਨੌਰ ਹਲਕੇ ਦਾ ਜ਼ਿਕਰ ਕੀਤਾ ਉਸ ਆਡੀਓ ਦੇ ਵਿੱਚ, ਉਸੇ ਤਰੀਕੇ ਨਾਲ ਕੱਲ੍ਹ ਕਾਗਜ਼ ਖੋਹੇ ਗਏ ਤੇ ਉਸ ਤੋਂ ਬਾਅਦ ਜਿਹੜੇ ਬੰਦੇ ਨੇ ਕਾਗਜ਼ ਖੋਹੇ ਉਹ ਨਿਕਲਿਆ ਵੀ MLA ਗੁਰਲਾਲ ਘਨੌਰ ਦਾ ਕਰੀਬੀ, ਫੋਟੋ ਦੇ ਵਿੱਚ ਇੱਕ ਸਾਈਡ ਤੋਂ ਜਿਹੜੇ ਹੱਥ ਨਾਲ ਜੱਫੀ ਵੀ ਪਾਈ ਹੋਈ ਹੈ। ਤਾਂ ਹੁਣ ਇੱਥੇ ਇਹ ਗੱਲ ਸਪਸ਼ਟ ਹੈ ਕਿ ਕੱਲ੍ਹ ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਗੁੰਡਾਗਰਦੀ ਹੋਈ ਹੈ, ਜਿਸ ਤਰੀਕੇ ਨਾਲ ਪੰਜਾਬ 'ਚ ਕਾਗਜ਼ ਪਾੜੇ ਗਏ ਹੈ, ਖੋਹੇ ਗਏ ਹੈ, ਪੂਰੀ ਸ਼ਹਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਸੀ ਤੇ ਸਰਕਾਰ ਵੱਲੋਂ ਪੁਲਿਸ ਨੂੰ ਢਿੱਲ ਦਿੱਤੀ ਗਈ ਸੀ ਕਿ ਜੋ ਮਰਜ਼ੀ ਕਰਨ, ਜਿਹਦੇ ਵਿੱਚ ਇੱਕ ਵਿਵਾਦਤ ਬਿਆਨ ਗੁਰਦੀਪ ਰੰਧਾਵਾ ਜੋ ਕਿ MLA ਨੇ ਡੇਰਾ ਬਾਬਾ ਨਾਨਕ ਤੋਂ, ਉਹਨਾਂ ਦਾ ਵੀ ਹੈ ਕਿ ਜਦੋਂ ਉਹਨਾਂ ਦੇ ਬੰਦਿਆਂ ਨੇ ਪੱਗਾਂ ਲਾਹੀਆਂ ਦੂਜਿਆਂ ਦੀਆਂ ਤੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਪੱਗਾਂ ਤੇ ਕਿਹੜਾ ਕਿੱਲ ਲੱਗੇ ਹੁੰਦੇ ਆ, ਪੱਗਾਂ ਲਹਿ ਹੀ ਜਾਂਦੀਆਂ। ਪੱਗ ਬਾਰੇ ਅਜਿਹਾ ਬਿਆਨ ਦੇਣਾ। ਫਿਰ ਉਹਨਾਂ ਦੇ ਇੱਕ ਬੰਦਿਆਂ ਦੀ ਵੀਡੀਓ ਆਉਂਦੀ ਜਿਹ 'ਚ ਉਹ ਕਹਿੰਦੇ ਆ ਕਿ ਆ ਪੱਗਾਂ ਆਪਦੀਆਂ ਲੈ ਜਾਓ ਪਛਾਣ ਕੇ। ਮਤਲਬ ਹਰ ਹੱਦਾਂ ਪਾਰ ਪੱਗ ਜਿਹੜੀ ਕਿ ਪੰਜਾਬੀਆਂ ਦੇ ਸਨਮਾਨ ਦਾ ਚਿੰਨ੍ਹ ਹੈ, ਜੇ ਅਸੀਂ ਸਿੱਖ ਧਰਮ 'ਚ ਲੈਣਾ ਹੋਵੇ ਤਾਂ ਕਕਾਰਾਂ ਦੇ ਵਿੱਚੋਂ ਜਿਹੜੇ ਕੇਸਾਂ ਦੇ ਵਿੱਚ ਪੱਗ ਨੂੰ ਵੀ ਇੱਕ ਮਹੱਤਵ ਦਿੱਤਾ ਗਿਆ, ਵੱਡਾ ਮਹੱਤਵ ਹੈ, ਸਰਦਾਰੀ ਮੰਨਿਆ ਜਾਂਦਾ ਪੱਗ ਨੂੰ। ਉਸ ਪੱਗ ਬਾਰੇ ਅਜਿਹਾ ਬਿਆਨ ਤੇ ਉਹ ਪੱਗ ਰੋਲ ਕੇ ਜਿਸ ਤਰੀਕੇ ਨਾਲ ਗੱਲ ਕੀਤੀ ਗਈ ਉਹ ਬੜਾ ਮੰਦਭਾਗਾ ਰਿਹਾ। ਕੱਲ੍ਹ ਜਿਸ ਤਰੀਕੇ ਨਾਲ ਕਾਗਜ਼ ਖੋਹਣੇ, ਪੱਗਾਂ ਲਾਹੁਣੀਆਂ, ਗੁੰਡਾਗਰਦੀ ਕਰਨੀ, ਜਿਹੜੀ ਪਾਰਟੀ ਇਹ ਕਹਿ ਕੇ ਆਈ ਸੀ ਕਿ ਬਦਲਾਅ ਕਰਾਂਗੇ, ਇਨਕਲਾਬ ਲਿਆਵਾਂਗੇ, ਪਹਿਲਾਂ ਵਾਲੇ ਗੰਦ ਪਾਉਂਦੇ ਰਹੇ ਆ, ਅਸੀਂ ਅਜਿਹਾ ਨਹੀਂ ਕਰਾਂਗੇ, ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ, ਨਹੀਂ ਕੰਮ ਕੀਤਾ ਤਾਂ ਨਾ ਪਾਇਓ। ਕੱਲ ਉਹਨਾਂ ਸਾਰੀਆਂ ਚੀਜ਼ਾਂ ਤੇ ਪਾਣੀ ਫੇਰ ਦਿੱਤਾ ਗਿਆ। ਕੰਮ ਕੁੰਮ ਦੀਆਂ ਗੱਲਾਂ ਛੱਡ ਕੇ ਸਿੱਧਾ ਗੁੰਡਾਗਰਦੀ ਨਾਲ ਕੱਲ ਜਿਹੜੀ ਹੈ ਪੂਰੀ ਦੇ ਪੂਰੀ ਜਿਹੜੀ ਚੋਣ ਪ੍ਰਕਿਰਿਆ ਦੀ ਗੱਲ ਕਰ ਲਈਏ, ਉਦੋਂ ਪਹਿਲਾਂ ਨੋਮੀਨੇਸ਼ਨ ਜਿਹੜੀ ਫਾਈਲ ਕਰਨ ਦੀ ਪ੍ਰਕਿਰਿਆ ਉਹਨੂੰ ਸਾਰੀ ਨੂੰ ਹਾਈਜੈਕ ਕੀਤਾ ਹੋਇਆ ਸੀ। ਪੁਲਿਸ ਮੂਕ ਦਰਸ਼ਕ ਬਣੀ ਸੀ, ਪੁਲਿਸ ਐਮਐਲਏ ਦੀ ਗੁਲਾਮ ਬਣ ਕੇ ਖੜੀ ਸੀ, ਜੀਓ ਰੈਂਕ ਦੇ ਅਧਿਕਾਰੀ ਐਮਐਲਏ ਦੇ ਮੂੰਹ ਵੱਲ ਝਾਕਦੇ ਸੀ ਕਿ ਕੀ ਬੋਲ ਰਿਹਾ, ਕੀ ਕਰ ਰਿਹਾ। ਸੋ ਜਿਸ ਤਰੀਕੇ ਦੇ ਕੱਲ ਹਾਲਾਤ ਬਣੇ ਤੇ ਜਿਸ ਤਰੀਕੇ ਨਾਲ ਕੱਲ ਵੀਡੀਓ ਆਈਆਂ, ਲੋਕਤੰਤਰ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਧੱਬਾ ਲੱਗਿਆ। ਕੱਲ ਲੋਕਤੰਤਰ ਦੇ ਉੱਤੇ ਇੱਕ ਵੱਡਾ ਧੱਬਾ ਲੱਗਿਆ। ਸੋ ਇਸ ਚੀਜ਼ ਦੇ ਉੱਤੋਂ ਸੋਚਣਾ ਬਣਦਾ ਸਾਰੀਆਂ ਪੋਲੀਟੀਕਲ ਧਿਰਾਂ ਨੂੰ, ਜੇ ਐਂ ਚੱਲਦਾ ਰਿਹਾ ਫਿਰ ਇਹ ਇਲੈਕਸ਼ਨ ਕਰਵਾਉਣ ਦਾ ਫਾਇਦਾ ਕੀ ਹੈ? ਸਾਨੂੰ ਇਹ ਲੱਗਦਾ ਕਿ ਭਗਵੰਤ ਸਿੰਘ ਮਾਨ ਨੇ ਖੇਡਾਂ ਵਤਨ ਪੰਜਾਬ ਦੀਆਂ ਇਸ ਕਰਕੇ ਨਹੀਂ ਕਰਵਾਈਆਂ ਕਿਉਂਕਿ ਜੇਕਰ ਉਹ ਖੇਡਾਂ ਕਰਵਾ ਲੈਂਦੇ ਤਾਂ ਸਾਰੇ ਦੇ ਸਾਰੇ ਮੈਡਲ ਆਮ ਆਦਮੀ ਪਾਰਟੀ ਵਾਲਿਆਂ ਨੇ ਜਿੱਤ ਜਾਣੇ ਸੀ। ਉਹ ਕਿਉਂ? ਕਿਉਂਕਿ ਤੁਸੀਂ ਕੱਲ ਦੀ ਆ ਵੀਡੀਓ ਦੇਖ ਹੀ ਰਹੇ ਹੋ ਜਿਹਦੇ ਵਿੱਚ ਇੱਕ ਆਮ ਆਦਮੀ ਪਾਰਟੀ ਦਾ ਹੀ ਬੰਦਾ ਇੱਕ ਬੀਬੀ ਤੋਂ ਕਾਗਜ਼ ਖੋਹ ਕੇ ਭੱਜ ਜਾਂਦਾ ਹੈ ਤੇ ਉਸ ਤੋਂ ਬਾਅਦ ਡਾਹ ਨਹੀਂ ਦਿੰਦਾ। ਬਥੇਰੇ ਪੱਤਰਕਾਰ ਵੀ ਜਾਂਦੇ, ਉਹਦੀ ਤਸਵੀਰ, ਉਹਦੀ ਸ਼ਕਲ ਵੀ ਦਿਖਾ ਦਿੰਦੇ ਆ। ਤਾਂ ਇਹ ਲੱਗਦਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਵਾਲੇ ਕੱਲ ਕਾਗਜ਼ ਖੋਹ ਖੋਹ ਭੱਜਦੇ ਸੀ ਤਾਂ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਰੇਸਾਂ ਵਿੱਚ ਸਾਰੇ ਮੈਡਲ ਇਹਨਾਂ ਨੇ ਜਿੱਤ ਜਾਣੇ ਸੀ। ਤੇ ਨਾਲ ਹੀ ਹੁਣ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਜਿਹੜਾ ਵਿਅਕਤੀ ਕੱਲ ਕਾਗਜ਼ ਖੋਹ ਕੇ ਭੱਜਿਆ ਉਹ MLA ਗੁਰਲਾਲ ਘਨੌਰ ਦਾ ਕਰੀਬੀ ਹੈ। ਆ ਤੁਸੀਂ ਫੋਟੋ ਦੇਖ ਰਹੇ ਹੋ, ਬਿਲਕੁਲ MLA ਸਾਹਿਬ ਨਾਲ ਜੱਫੀ ਇੱਕ ਨਹੀਂ ਤਿੰਨ ਫੋਟੋਆਂ, ਜਿਹਦੇ ਵਿੱਚ ਉਹ ਦੋ ਫੋਟੋਆਂ ਜਿਹਦੇ ਚੋਂ MLA ਸਾਹਿਬ ਨਾਲ ਤੇ ਇੱਕ ਫੋਟੋ ਦੇ ਵਿੱਚ ਉਹ ਅਫਸਰਾਂ ਦੇ ਨਾਲ ਖੜਾ ਦਿਖਾਈ ਦੇ ਰਿਹਾ। ਤਾਂ ਹੁਣ ਇੱਥੋਂ ਇੱਕ ਗੱਲ ਕਲੀਅਰ ਹੈ ਕਿ ਕੱਲ ਜੋ ਕਾਗਜ਼ ਖੋਏ ਗਏ ਆ ਉਹ MLA ਗੁਰਲਾਲ ਘਨੌਰ ਦੀ ਸ਼ਹਿ ਤੇ ਖੋਏ ਗਏ ਆ। ਹਾਲਾਂਕਿ MLA ਸਾਹਿਬ ਟਰਾਲੀਆਂ ਵਾਲੇ ਮਾਮਲੇ ਦੇ ਵਿੱਚ ਵੀ ਇਹ ਕਹਿੰਦੇ ਸੀ ਕਿ ਮੇਰੇ ਤੇ ਜੋ ਇਲਜ਼ਾਮ ਹੈ ਉਹ ਝੂਠੇ ਹੈ। ਅਸੀਂ ਨਹੀਂ ਕਹਿੰਦੇ ਕਿ ਟਰਾਲੀਆਂ ਉਹਨਾਂ ਨੇ ਚੋਰੀਆਂ ਚੋਰੀ ਕੀਤੀਆਂ ਹੋਣਗੀਆਂ, ਪਰ ਇੱਕ ਗੱਲ ਕਨਫਰਮ ਹੈ ਕਿ ਕੱਲ ਕਾਗਜ਼ ਜ਼ਰੂਰ ਇਹਨਾਂ ਦੇ MLA ਦੇ ਬੰਦਿਆਂ ਨੇ ਚੋਰੀ ਕੀਤੀ ਹੈ, ਧੱਕੇ ਨਾਲ ਖੋਹ ਕੇ ਲਗਾਏ ਹੈ। ਇਹ ਵੀ ਹੋ ਸਕਦਾ ਹੈ ਕਿ ਇਹ ਕੱਲ ਨੂੰ ਇਹ ਕਹਿ ਦੇਣ ਕਿ ਇਹ ਫੋਟੋ ਏ ਆਈ ਨਾਲ ਬਣਾਈ ਗਈ ਹੈ, ਜ਼ਮਾਨਾ ਏ ਆਈ ਦਾ ਹੈ, ਇਹ ਵੀ ਹੋ ਸਕਦਾ। ਪਰ ਜਿਸ ਤਰੀਕੇ ਦੇ ਨਾਲ ਵਿਧਾਇਕ ਸਾਹਿਬ ਦੇ ਕਰੀਬੀ ਹੈ ਤੇ ਜਿਸ ਤਰੀਕੇ ਨਾਲ ਕੱਲ ਕਾਗਜ਼ ਖੋਏ ਹੈ ਤੇ ਉਦੋਂ ਅੱਗੇ ਜਿਹੜੀ ਇੱਕ ਪੁਲਿਸ ਵੱਲੋਂ ਇਹ ਕਿਹਾ ਗਿਆ ਕਿ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਆਡੀਓ ਵਾਇਰਲ ਕੀਤੀ ਉਹ ਏ ਆਈ ਨਾਲ ਬਣੀ ਹੈ, ਇਹ ਸਾਰਾ ਕੁਝ ਆਪਸ 'ਚ ਮੈਚ ਹੁੰਦਾ। ਜਿਸ ਤਰੀਕੇ ਨਾਲ ਉਹਨਾਂ ਨੇ ਘਨੌਰ ਹਲਕੇ ਦਾ ਜ਼ਿਕਰ ਕੀਤਾ ਉਸ ਆਡੀਓ ਦੇ ਵਿੱਚ, ਉਸੇ ਤਰੀਕੇ ਨਾਲ ਕੱਲ ਕਾਗਜ਼ ਖੋਏ ਗਏ ਤੇ ਉਸ ਤੋਂ ਬਾਅਦ ਜਿਹੜੇ ਬੰਦੇ ਨੇ ਕਾਗਜ਼ ਖੋਏ ਉਹ ਨਿਕਲਿਆ ਵੀ MLA ਗੁਰਲਾਲ ਘਨੌਰ ਦਾ ਕਰੀਬੀ, ਫੋਟੋ ਦੇ ਵਿੱਚ ਇੱਕ ਸਾਈਡ ਤੋਂ ਜਿਹੜੇ ਹੱਥ ਨਾਲ ਜੱਫੀ ਵੀ ਪਾਈ ਹੋਈ ਹੈ। ਤਾਂ ਹੁਣ ਇੱਥੇ ਇਹ ਗੱਲ ਸਪਸ਼ਟ ਹੈ ਕਿ ਕੱਲ ਜਿਸ ਤਰੀਕੇ ਨਾਲ ਪੂਰੇ ਪੰਜਾਬ ਦੇ ਵਿੱਚ ਗੁੰਡਾਗਰਦੀ ਹੋਈ ਹੈ, ਜਿਸ ਤਰੀਕੇ ਨਾਲ ਪੰਜਾਬ 'ਚ ਕਾਗਜ਼ ਪਾੜੇ ਗਏ ਹੈ, ਖੋਏ ਗਏ ਹੈ, ਪੂਰੀ ਸ਼ਹਿ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਸੀ ਤੇ ਸਰਕਾਰ ਵੱਲੋਂ ਪੁਲਿਸ ਨੂੰ ਢਿੱਲ ਦਿੱਤੀ ਗਈ ਸੀ ਕਿ ਜੋ ਮਰਜ਼ੀ ਕਰਨ, ਜਿਹਦੇ ਵਿੱਚ ਇੱਕ ਵਿਵਾਦਤ ਬਿਆਨ ਗੁਰਦੀਪ ਰੰਧਾਵਾ ਜੋ ਕਿ MLA ਨੇ ਡੇਰਾ ਬਾਬਾ ਨਾਨਕ ਤੋਂ, ਉਹਨਾਂ ਦਾ ਵੀ ਹੈ ਕਿ ਜਦੋਂ ਉਹਨਾਂ ਦੇ ਬੰਦਿਆਂ ਨੇ ਪੱਗਾਂ ਲਾਹੀਆਂ ਦੂਜਿਆਂ ਦੀਆਂ ਤੇ ਪੱਤਰਕਾਰਾਂ ਨੇ ਉਹਨਾਂ ਨੂੰ ਪੁੱਛਿਆ ਤਾਂ ਉਹ ਕਹਿੰਦੇ ਪੱਗਾਂ ਤੇ ਕਿਹੜਾ ਕਿੱਲ ਲੱਗੇ ਹੁੰਦੇ ਆ, ਪੱਗਾਂ ਲਹਿ ਹੀ ਜਾਂਦੀਆਂ।
ਪੱਗ ਬਾਰੇ ਅਜਿਹਾ ਬਿਆਨ ਦੇਣਾ, ਫਿਰ ਉਹਨਾਂ ਦੇ ਇੱਕ ਬੰਦਿਆਂ ਦੀ ਵੀਡੀਓ ਆਉਂਦੀ ਜਿਹ 'ਚੋਂ ਕਹਿੰਦੇ ਆ ਕਿ ਆ ਪੱਗਾਂ ਆਪਦੀਆਂ ਲੈ ਜਾਓ ਪਛਾਣ ਕੇ। ਮਤਲਬ ਹਰ ਹੱਦਾਂ ਪਾਰ ਪੱਗ ਜਿਹੜੀ ਕਿ ਪੰਜਾਬੀਆਂ ਦੇ ਸਨਮਾਨ ਦਾ ਚਿੰਨ੍ਹ ਹੈ। ਜੇ ਅਸੀਂ ਸਿੱਖ ਧਰਮ 'ਚ ਲੈਣਾ ਹੋਵੇ ਤਾਂ ਕਕਾਰਾਂ ਦੇ ਵਿੱਚੋਂ ਜਿਹੜੇ ਕੇਸਾਂ ਦੇ ਵਿੱਚ ਪੱਗ ਨੂੰ ਵੀ ਇੱਕ ਮਹੱਤਵ ਦਿੱਤਾ ਗਿਆ, ਵੱਡਾ ਮਹੱਤਵ ਹੈ, ਸਰਦਾਰੀ ਮੰਨਿਆ ਜਾਂਦਾ ਪੱਗ ਨੂੰ। ਉਸ ਪੱਗ ਬਾਰੇ ਅਜਿਹਾ ਬਿਆਨ ਤੇ ਉਹ ਪੱਗ ਰੋਲ ਕੇ ਜਿਸ ਤਰੀਕੇ ਨਾਲ ਗੱਲ ਕੀਤੀ ਗਈ, ਉਹ ਬੜਾ ਮੰਦਭਾਗਾ ਰਿਹਾ। ਕੱਲ ਜਿਸ ਤਰੀਕੇ ਨਾਲ ਕਾਗਜ਼ ਖੋਹਣੇ, ਪੱਗਾਂ ਲਾਹੁਣੀਆਂ, ਗੁੰਡਾਗਰਦੀ ਕਰਨੀ, ਜਿਹੜੀ ਪਾਰਟੀ ਇਹ ਕਹਿ ਕੇ ਆਈ ਸੀ ਕਿ ਬਦਲਾਅ ਕਰਾਂਗੇ, ਇਨਕਲਾਬ ਲਿਆਵਾਂਗੇ, ਪਹਿਲਾਂ ਵਾਲੇ ਗੰਦ ਪਾਉਂਦੇ ਰਹੇ ਆ, ਅਸੀਂ ਅਜਿਹਾ ਨਹੀਂ ਕਰਾਂਗੇ, ਅਸੀਂ ਕੰਮ ਕੀਤਾ ਤਾਂ ਵੋਟ ਪਾ ਦਿਓ, ਨਹੀਂ ਕੰਮ ਕੀਤਾ ਤਾਂ ਨਾ ਪਾਇਓ। ਕੱਲ ਉਹਨਾਂ ਸਾਰੀਆਂ ਚੀਜ਼ਾਂ ਤੇ ਪਾਣੀ ਫੇਰ ਦਿੱਤਾ ਗਿਆ। ਕੰਮ ਕੁੰਮ ਦੀਆਂ ਗੱਲਾਂ ਛੱਡ ਕੇ ਸਿੱਧਾ ਗੁੰਡਾਗਰਦੀ ਨਾਲ ਕੱਲ ਜਿਹੜੀ ਹੈ ਪੂਰੀ ਦੇ ਪੂਰੀ ਜਿਹੜੀ ਚੋਣ ਪ੍ਰਕਿਰਿਆ ਦੀ ਗੱਲ ਕਰ ਲਈਏ, ਉਦੋਂ ਪਹਿਲਾਂ ਨੋਮੀਨੇਸ਼ਨ ਜਿਹੜੀ ਫਾਈਲ ਕਰਨ ਦੀ ਪ੍ਰਕਿਰਿਆ ਉਹਨੂੰ ਸਾਰੀ ਨੂੰ ਹਾਈਜੈਕ ਕੀਤਾ ਹੋਇਆ ਸੀ। ਪੁਲਿਸ ਮੂਕ ਦਰਸ਼ਕ ਬਣੀ ਸੀ, ਪੁਲਿਸ ਐਮਐਲਏ ਦੀ ਗੁਲਾਮ ਬਣ ਕੇ ਖੜੀ ਸੀ, ਜੀਓ ਰੈਂਕ ਦੇ ਅਧਿਕਾਰੀ ਐਮਐਲਏ ਦੇ ਮੂੰਹ ਵੱਲ ਝਾਕਦੇ ਸੀ ਕਿ ਕੀ ਬੋਲ ਰਿਹਾ, ਕੀ ਕਰ ਰਿਹਾ। ਸੋ ਜਿਸ ਤਰੀਕੇ ਦੇ ਕੱਲ ਹਾਲਾਤ ਬਣੇ ਤੇ ਜਿਸ ਤਰੀਕੇ ਨਾਲ ਕੱਲ ਵੀਡੀਓ ਆਈਆਂ, ਲੋਕਤੰਤਰ ਦੇ ਮੂੰਹ ਦੇ ਉੱਤੇ ਇੱਕ ਬਹੁਤ ਵੱਡਾ ਧੱਬਾ ਲੱਗਿਆ। ਕੱਲ ਲੋਕਤੰਤਰ ਦੇ ਉੱਤੇ ਇੱਕ ਵੱਡਾ ਧੱਬਾ ਲੱਗਿਆ। ਸੋ ਇਸ ਚੀਜ਼ ਦੇ ਉੱਤੋਂ ਸੋਚਣਾ ਬਣਦਾ ਸਾਰੀਆਂ ਪੋਲੀਟੀਕਲ ਧਿਰਾਂ ਨੂੰ, ਜੇ ਐਂ ਚੱਲਦਾ ਰਿਹਾ ਫਿਰ ਇਹ ਇਲੈਕਸ਼ਨ ਕਰਵਾਉਣ ਦਾ ਫਾਇਦਾ ਕੀ ਹੈ?